PUNJAB 84 LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਫੇਰ ਤੁਹਾਨੂੰ ਛੋਟੀ ਉਮਰ ਦੀ ਬੱਚੀ ਨਾਲ ਮਿਲਾਵਾਂਗੇ ਜਿਨੇ ਕਿ ਦੇਹਰਾਦੂਨ ਦੇ ਵਿੱਚ ਜਾ ਕੇ ਬੱਲੇ ਬੱਲੇ ਕਰਾਤੀ। ਪੰਜਾਬ ਦੀ ਧੀ ਤੇ ਪੰਜਾਬ ਦੀ ਧੀ ਹੱਥੋਂ ਹੀ ਜਿਹੜਾ ਏ ਅਵਾਰਡ ਮਿਲਿਆ ਏ। ਗੱਲਬਾਤ ਕਰਾਂਗੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਈਸ਼ਾ ਦਿਓਲ ਵੱਲੋਂ ਜਿਹੜਾ ਏ ਉਹ ਅਵਾਰਡ ਦਿੱਤਾ ਗਿਆ ਹੈ, ਦਾ Excellence Icon Award, Best Child Model of the Year 2025 award ਦਿੱਤਾ ਗਿਆ। ਆਪਾਂ ਗੱਲਬਾਤ ਕਰਾਂਗੇ ਮੌਲੀ ਚੀਮਾ। ਮੌਲੀ ਚੀਮਾ ਬਟਾਲੇ ਦੀ ਧੀ ਹੈ। ਛੋਟੀ ਉਮਰ ਦੇ ਵਿੱਚ ਹੀ ਸ਼ੌਂਕ ਪੈ ਗਿਆ ਮਾਡਲਿੰਗ ਦਾ। ਤੇ ਪਰਿਵਾਰ ਵਿੱਚ ਕੌਣ-ਕੌਣ ਹੈ ਤੇ ਕਿੰਨੀ ਉਮਰ ਆ ਹੁਣ ਤੇ ਕਿੰਨੇ ਅਵਾਰਡ ਲੈ ਚੁੱਕੀ ਹੈ, ਗੱਲਬਾਤ ਕਰਦੇ ਹਾਂ ਮੌਲੀ ਚੀਮਾ ਦੇ ਨਾਲ। ਤੇ ਕਿੱਦਾਂ ਦਾ ਲੱਗਿਆ ਜਦੋਂ ਉੱਥੇ ਜਾ ਕੇ ਦੇਹਰਾਦੂਨ ਦੇ ਵਿੱਚ ਈਸ਼ਾ ਦਿਓਲ ਵੱਲੋਂ ਅਵਾਰਡ ਮਿਲਿਆ ਤੇ ਜਦੋਂ ਫੋਨ ਆਇਆ, ਆਪਾਂ ਉਹ ਵੀ ਗੱਲਬਾਤ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੇ?
ਮੌਲੀ ਚੀਮਾ।
ਮੌਲੀ ਚੀਮਾ ਜੀ, ਜਦੋਂ ਤੁਸੀਂ ਅਵਾਰਡ ਵਾਸਤੇ ਤੁਹਾਨੂੰ ਫੋਨ ਆਇਆ, ਕਿੱਦਾਂ ਦਾ ਲੱਗਿਆ? ਕਦੋਂ ਗੱਲਬਾਤ ਹੋਈ ਮੰਮਾ ਨਾਲ ਵੀ ਅਵਾਰਡ ਮਿਲਣਾ, ਕਿਹਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਕੀ ਕਿਹਾ?
ਮੰਮਾ ਨੂੰ ਪਹਿਲੇ ਤਾਂ ਮਜ਼ਾਕ ਲੱਗਿਆ। ਮੰਮਾ ਨੇ ਕਹਿੰਦਾ ਮੈਂ ਹੇਮਾ ਮਾਲਿਨੀ।
ਜੀ, ਉਹਨਾਂ ਨੇ ਕੀ ਕਿਹਾ ਅੱਗੋਂ? ਪਹਿਲਾਂ ਕੀ ਕਿਹਾ?
ਪਹਿਲੇ ਉਹਨਾਂ ਨੇ ਕਿਹਾ ਮੈਂ ਈਸ਼ਾ ਦਿਓਲ, ਮੰਮਾ ਨੇ ਵੀ ਕਹਿਤਾ ਮੈਂ ਹੇਮਾ ਮਾਲਿਨੀ।
ਅੱਛਾ।
ਹੈ ਨਾ? ਤੇ ਦੁਬਾਰਾ ਫੋਨ ਆਇਆ, ਮੰਮਾ ਨੇ ਕਹਿਤਾ ਤੁਸੀਂ ਕਿਉਂ ਮੈਨੂੰ ਬਾਰ-ਬਾਰ ਫੋਨ ਕਰੀ ਜਾਂਦੇ, ਮੈਂ ਨਹੀਂ ਜਾਣਦੀ ਕਿਸੇ ਸੋਨੀਆ ਨੂੰ, ਹੈ ਨਾ? ਤੇ ਬਾਅਦ 'ਚੋਂ ਉਹਨਾਂ ਨੇ ਈਸ਼ਾ ਦਿਓਲ ਮੈਮ ਨਾਲ ਕਾਨਫਰੰਸ ਲਾ ਕੇ ਕਿਹਾ ਕਿ ਮੈਮ ਸੋਨੀਆ ਵਾ ਤੇ ਮੈਮ ਤੁਹਾਡੇ ਨਾਲ ਈਸ਼ਾ ਦਿਓਲ ਜੀ ਹੀ ਗੱਲ ਕਰਨ ਦੇ ਨੇ।
ਫਿਰ ਯਕੀਨ ਹੋ ਗਿਆ ਕਿ ਨਹੀਂ ਯਕੀਨ ਹੋਇਆ?
ਹਾਂਜੀ।
ਫਿਰ ਕੀ ਉਹਨਾਂ ਨੇ ਕਿਹਾ ਕਿ ਤੁਹਾਡਾ ਅਵਾਰਡ ਤੇ ਤੁਸੀਂ ਕਿੱਥੇ ਆਣਾ ਕਿਹਾ? ਫਿਰ ਉਹਨਾਂ ਨੇ, ਤੁਸੀਂ ਗਏ ਫਿਰ?
ਦੇਹਰਾਦੂਨ ਹੋਟਲ, ਪਤਾ ਨਹੀਂ ਕੀ ਨਾਮ ਸੀ ਹੁੰਦਾ।
ਜੀ।
ਹਾਂਜੀ।
ਕਿੰਨੀ ਉਮਰ ਸੀ ਮੌਲੀ ਚੀਮਾ ਦੀ ਜਦੋਂ ਇਸ ਲਾਈਨ ਦੇ ਵਿੱਚ ਤੁਸੀਂ ਪੈ ਗਏ ਹੋ ਤੇ ਕਿੱਦਾਂ ਸ਼ੌਂਕ ਪਿਆ ਵੀ ਇਸ ਲਾਈਨ ਹੀ ਪੈਣਾ ਹੈ, ਤੇ ਹੁਣ ਕਿੰਨੀ ਉਮਰ ਹੈ?
ਮੇਰੀ ਉਮਰ ਉਦੋਂ 3 ਸਾਲ ਸੀ ਜਦੋਂ ਮੈਨੂੰ ਸ਼ੌਂਕ ਹੋਇਆ ਸੀ ਮਾਡਲਿੰਗ ਤੇ ਡਾਂਸ ਦਾ। ਹੁਣ ਮੇਰੀ ਉਮਰ 10 ਸਾਲ ਹੈ।
ਮੌਲੀ ਚੀਮਾ ਕਿੱਥੇ ਪੜ੍ਹਦੀ, ਕਿਹੜੇ ਸਕੂਲ ਪੜ੍ਹਦੀ ਹੈ?
Government Primary Smart School, branch number 5।
ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਅਵਾਰਡ ਤੇ ਕਿੰਨੇ ਕੁ ਅਵਾਰਡ ਹੁਣ ਤੱਕ ਲੈ ਚੁੱਕੇ ਹੋ ਤੇ ਇਹ ਕਿੰਨਵਾਂ ਅਵਾਰਡ ਹੈ ਜਿਹੜਾ ਈਸ਼ਾ ਦਿਓਲ ਵੱਲੋਂ ਦਿੱਤਾ ਗਿਆ?
ਮੈਂ ਪਹਿਲੇ 35 ਅਵਾਰਡ ਜਿੱਤੇ ਸੀ, ਇਹਨੂੰ ਮਿਲਾ ਕੇ ਹੁਣ 36 ਹੋ ਗਏ ਹੈ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ? ਮਿਹਨਤ ਕਰੋਗੇ ਤੇ ਫੇਰ ਹੀ ਕਿਤੇ ਨਾ ਕਿਤੇ ਫਲ ਮਿਲਦਾ ਹੈ। ਇਸ ਮਕਾਮ ਤੱਕ ਪਹੁੰਚਣ ਵਾਸਤੇ ਕਿੰਨੀ ਕੁ ਮਿਹਨਤ ਕੀਤੀ ਹੈ ਤੇ ਅੱਜ ਜਿਹੜਾ ਫਲ ਮਿਲਿਆ ਤੁਹਾਨੂੰ?
ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ।
ਮੇਬੀ ਬਸ।
ਕਾਫੀ ਮਿਹਨਤ ਕਰਨੀ ਪੈਂਦੀ ਹੈ। ਅੱਗੇ ਕੀ ਕਰਨਾ ਚਾਹੁੰਦੀ ਹੈ ਮੌਲੀ ਚੀਮਾ ਫਿਰ? ਤੇ ਵਧਾਈਆਂ ਕਿੰਨੀਆਂ ਕੁ ਮਿਲੀਆਂ ਇਹ ਮੌਲੀ ਚੀਮਾ ਦੇ ਪਰਿਵਾਰ ਨੂੰ, ਚੀਮਾ ਪਰਿਵਾਰ ਨੂੰ? ਅੱਗੇ ਕੀ ਕਰਨਾ ਚਾਹੁੰਦੀ?
ਅੱਗੇ ਡਾਕਟਰ ਤੇ ਮਾਡਲ ਬਣਨਾ ਚਾਹੁੰਦੀ ਹਾਂ। ਬਹੁਤ ਜ਼ਿਆਦਾ ਵਧਾਈਆਂ ਮਿਲੀਆਂ ਮੈਨੂੰ ਉੱਧਰ, ਮੇਰੇ ਪੁਰਾਣੇ ਹਾਊਸ ਵੀ ਤੇ ਨਿਊ ਹਾਊਸ ਵੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਪਰਿਵਾਰ ਦੇ ਵਿੱਚ ਮੰਮਾ, ਪਾਪਾ, ਸਾਰੇ।
ਸਭ ਤੋਂ ਜ਼ਿਆਦਾ ਕਿਹਦੀ ਸਪੋਰਟ ਹੈ?
ਮੰਮਾ ਦੀ।
ਫਿਰ ਜਦੋਂ ਕਿਤੇ ਜਾਣਾ ਹੁੰਦਾ ਤੇ ਫਿਰ ਨਾਲ ਕੌਣ ਜਾਂਦਾ? ਮੰਮਾ ਜਾਂਦੀ ਹੈ? ਕਿਉਂਕਿ ਮਿਹਨਤ ਵੀ ਹੁੰਦੀ ਹੈ, ਪੈਸੇ ਵੀ ਲੱਗਦੇ ਹੈ, ਤੇ ਮੰਮਾ ਨੇ ਜਾਣਾ ਹੁੰਦਾ ਨਾਲ ਫਿਰ?
ਨਹੀਂ, ਫੈਮਿਲੀ।
ਫੈਮਿਲੀ, ਸਾਰਾ ਪਰਿਵਾਰ ਜਾਂਦਾ?
ਹਾਂਜੀ, ਕਈ ਕਈ ਵਾਰੀ ਸਿਰਫ ਦੋਨੋਂ ਹੀ ਜਾਂਦੇ।
ਕਿੱਥੇ ਕਿੱਥੇ ਫਿਰ ਮੌਲੀ ਚੀਮਾ ਜਿਹੜੀ ਏ ਅਵਾਰਡ ਲੈ ਚੁੱਕੀ ਹੈ ਤੇ ਮੈਡਲ ਜਿੱਤ ਕੇ ਲਿਆਂਦੇ, ਕਿੱਥੋਂ ਕਿੱਥੋਂ ਅਵਾਰਡ ਲੈ ਕੇ ਆਈ ਹੈ, ਕਿਹੜੇ ਕਿਹੜੇ ਸ਼ਹਿਰਾਂ 'ਚ?
ਦਿੱਲੀ, ਰਾਜਸਥਾਨ, ਚੰਡੀਗੜ੍ਹ, ਬਸ ਹਰਿਆਣਾ।
ਬਾਹਰ ਦਾ ਵੀ ਕਿਤੇ ਲੱਗਿਆ ਕੋਈ ਮੌਲੀ ਚੀਮਾ ਨੂੰ? ਬਾਹਰ ਦਾ ਵੀ ਫੋਨ ਆਇਆ ਵੀ ਬਾਹਰ ਫੋਰਨ 'ਚ ਵੀ ਜਾਣਾ, ਆਇਆ ਕੋਈ ਫੋਨ?
ਦੁਬਈ ਦਾ ਆਇਆ ਸੀ।
ਫਿਰ ਗਈ ਨਹੀਂ ਮੌਲੀ ਚੀਮਾ?
ਹਾਂਜੀ, ਉਦੋਂ ਗਰਮੀ ਬਹੁਤ ਜ਼ਿਆਦਾ ਹੈ।
ਤਦ ਕਰਕੇ ਨਹੀਂ ਗਈ?
ਹਾਂਜੀ।
ਤੇ ਹੁਣ ਜੇ ਆਊਗਾ ਫੋਨ ਤੇ ਫਿਰ ਜਾਣਾ ਹੈ? ਤਿਆਰੀ ਹੈ?
ਹਾਂਜੀ, ਜੇ ਗਰਮੀ ਖਤਮ ਹੋ ਗਈ ਫਿਰ ਤਾਂ ਜਾਣਾ ਆਫ ਕੋਰਸ।
ਅੱਛਾ, ਉੱਥੇ ਜਿੱਥੇ ਤੁਸੀਂ ਅਵਾਰਡ ਲੈ ਕੇ ਆਏ ਹੋ ਦੇਹਰਾਦੂਨ ਦੇ ਵਿੱਚ, ਕਿੰਨੇ ਲੋਕ ਗਏ ਦੇ ਸੀਗੇ ਉੱਥੇ ਤੇ ਸਭ ਤੋਂ ਘੱਟ ਉਮਰ ਦੀ ਕੌਣ ਸੀਗੇ ਉੱਥੇ?
ਮੈਂ ਹੀ ਸੀ।
ਤੇ ਕਿੰਨੇ ਜਣੇ ਗਏ ਦੇ ਸੀਗੇ ਉੱਥੇ?
200।
200 ਚੋਂ ਕੱਲੀ ਮੌਲੀ ਚੀਮਾ ਦਾ ਨਾਮ ਆਇਆ ਬਟਾਲੇ ਵਾਲੀ ਦਾ?
ਹਾਂਜੀ।
ਤੇ ਜਦੋਂ ਈਸ਼ਾ ਦਿਓਲ ਨੇ ਤੁਹਾਨੂੰ ਅਵਾਰਡ ਦਿੱਤਾ, ਕੋਈ ਗੱਲਬਾਤ ਕੀਤੀ ਉਹਨਾਂ ਨਾਲ? ਕੀ ਕਿਹਾ ਉਹਨਾਂ ਨੇ?
ਹਾਂਜੀ, ਮੈਂ ਉਹਨਾਂ ਨੂੰ ਗਿਫਟ ਦਿੱਤਾ ਕੱਪ, ਤੇ ਉਹ ਕਹਿੰਦੇ, "thank you ਬੇਟਾ।" ਮੈਂ ਕਿਹਾ, "ਮੈਮ, ਓਪਨ ਕਰ ਲਓ।" ਉਹ ਕਹਿੰਦੇ, ਮੈਂ ਫਿਰ ਪੰਜਾਬੀ ਚ ਬੋਲਤਾ। ਮੈਂ ਕਿਹਾ, "ਮੈਮ, ਓਪਨ ਕਰ," ਮੈਂ ਕਿਹਾ, "ਮੈਮ, ਖੋਲ ਲਓ।" ਤੇ ਉਸ ਤੋਂ ਬਾਅਦ ਉਹ ਕਹਿੰਦੇ, "ਬੇਟਾ, ਮੈਂ ਘਰ ਜਾ ਕੇ ਖੋਲ ਲੂੰਗੀ।" ਉਹਨਾਂ ਨੇ 2 ਮਿੰਟ ਵਾਸਤੇ ਕੈਮਰਾ ਬੰਦ ਕਰਕੇ ਉਹ ਕਹਿੰਦੇ, "ਬੇਟਾ, ਤੁਸੀਂ ਵੀ ਪੰਜਾਬੀ ਹੋ?" ਮੈਂ ਕਿਹਾ, "ਹਾਂਜੀ।"
ਫਿਰ ਕਿੱਦਾਂ ਦਾ ਲੱਗਿਆ ਕਿ ਪੰਜਾਬੀ ਆ ਗਏ ਹੋ ਪੰਜਾਬੀ ਤੇ ਛਾ ਗਏ ਹੋ ਪੰਜਾਬੀ? ਫਿਰ ਆਇਆ ਯਾਦ ਕੁਛ? ਆ ਗਏ ਹੋ ਪੰਜਾਬੀ ਤੇ ਛਾ ਗਏ ਹੋ ਪੰਜਾਬੀ, ਲੱਗਦਾ ਕਿ ਪੰਜਾਬੀਆਂ ਦਾ ਫਿਰ ਨਾਮ ਬੜੀ ਦੂਰ ਤੱਕ ਹੈ?
ਹਾਂਜੀ।
ਬੱਲੇ ਬੱਲੇ ਹੋ ਗਈ ਫਿਰ। ਤੁਹਾਨੂੰ ਪਤਾ ਹੈ ਕਿ ਉਹ ਵੀ ਜਿਹੜੇ ਨੇ ਧਰਮਿੰਦਰ ਫੈਮਿਲੀ ਹੈ ਜਿਹੜੀ, ਉਹ ਵੀ ਆਪਣੇ ਪੰਜਾਬ ਦਾ ਹੀ ਹੈ? ਲੱਗਦਾ ਤੁਹਾਨੂੰ ਪਤਾ ਹੈ ਪੰਜਾਬ ਦੇ?
ਹਾਂਜੀ।
ਫਿਰ ਬੱਲੇ ਬੱਲੇ ਕਰਾਤੀ ਪੰਜਾਬੀਆਂ ਨੂੰ ਉੱਥੇ ਜਾ ਕੇ ਦੇਹਰਾਦੂਨ?
ਹਾਂਜੀ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਜਦੋਂ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਗਿਫਟ ਦਿੱਤਾ ਇੱਕ ਈਸ਼ਾ ਦਿਓਲ ਮੈਮ ਨੂੰ, ਤਾਂ ਉੱਥੇ ਪੰਜਾਬੀ ਵਿੱਚ ਮੌਲੀ ਚੀਮਾ ਨੇ ਗੱਲ ਕਰ ਲਈ ਕਿ ਖੋਲ ਲਓ ਮੈਮ। ਤਾਂ ਜਦੋਂ ਇਹ ਗੱਲਬਾਤ ਹੋਈ ਤੇ ਉਹਨਾਂ ਨੇ ਵੀ ਕਿਹਾ ਕਿ ਆਪਾਂ ਵੀ ਪੰਜਾਬੀ ਆ ਤੇ ਸਾਡਾ ਪਰਿਵਾਰ ਵੀ ਜਿਹੜਾ ਪੰਜਾਬ ਦਾ, ਧਰਮਿੰਦਰ ਦੀ ਬੇਟੀ ਵੱਲੋਂ ਜਿਹੜਾ ਹੈ ਉਹਨਾਂ ਨੂੰ ਅਵਾਰਡ ਦਿੱਤਾ ਗਿਆ। ਪੰਜਾਬ ਦੀ ਧੀ ਨੇ ਪੰਜਾਬ ਦੀ ਧੀ ਨੂੰ ਅਵਾਰਡ ਦਿੱਤਾ, ਬਟਾਲਾ ਦੀ ਧੀ ਨੂੰ ਅਵਾਰਡ ਦਿੱਤਾ ਈਸ਼ਾ ਦਿਓਲ ਮੈਮ ਵੱਲੋਂ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਦੇ ਨਾਲ। ਕਿੰਨੀ ਉਮਰ ਸੀ ਜਦੋਂ ਸ਼ੌਂਕ ਪਿਆ ਮੌਲੀ ਚੀਮਾ ਨੂੰ ਤੇ ਅੱਜ ਕਿੰਨੀ ਉਮਰ ਹੈ ਤੇ ਕਿਹੜੇ ਸਕੂਲ ਪੜ੍ਹਦੇ ਆ ਤੇ ਪਰਿਵਾਰ ਦੀ ਕਿਹਦੀ ਕਿਹਦੀ ਸਪੋਰਟ ਆ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਰੇਖਾ ਚੀਮਾ।
ਰੇਖਾ ਚੀਮਾ ਜੀ, ਪਤਾ ਲੱਗਿਆ ਕਿ ਤੁਸੀਂ ਸਮਾਜ ਸੇਵੀ ਹੋ ਤੇ ਨਾਲ ਦੀ ਨਾਲ ਬੱਚੀ ਨੂੰ ਵੀ ਕਿਤੇ ਨਾ ਕਿਤੇ ਪਹੁੰਚਾਉਣਾ ਚਾਹੁੰਦੇ ਹੋ, ਲੋਕਾਂ ਦੀ ਸੇਵਾ ਕਰਦੇ ਹੋ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਹ ਜਿਹੜੀ ਸੇਵਾ ਤੁਸੀਂ ਕੀਤੀ ਦੀ ਤੇ ਅੱਜ ਮੌਲੀ ਚੀਮਾ ਨੂੰ ਜਿਹੜਾ ਆਸ਼ੀਰਵਾਦ ਮਿਲਦਾ ਪਿਆ?
ਦੇਖੋ ਜੀ, ਜੇ ਸਮਾਜ ਨੇ, ਪਰਮਾਤਮਾ ਨੇ ਸਾਨੂੰ ਕਿਸੇ ਚੀਜ਼ ਵਾਸਤੇ ਚੁਣਿਆ ਵਾ, ਉਸ ਚੀਜ਼ ਨੂੰ ਤਹਿ ਦਿਲੋਂ ਆਪਾਂ ਕਰਾਂਗੇ ਕੋਈ ਕੰਮ। ਮੰਨ ਲਓ ਕਿ ਸਾਨੂੰ ਸਮਾਜ ਸੇਵਕ ਦੇ ਸਮਾਜ ਦੀ ਸੇਵਾ ਵਾਸਤੇ ਚੁਣਿਆ, ਜੇ ਅਸੀਂ ਤਹਿ ਦਿਲੋਂ ਉਹਨਾਂ ਦੇ ਕਰਾਂਗੇ ਤੇ ਉਹਨਾਂ ਦੀ ਅਸੀਸਾਂ ਵੀ ਤਹਿ ਦਿਲੋਂ ਨਿਕਲਣਗੀਆਂ। ਅੱਜ ਉਹਨਾਂ ਦੀ ਅਸੀਸਾਂ ਸਾਨੂੰ ਲੱਗੀਆਂ ਆ।
ਕਿੰਨੀ ਉਮਰ ਸੀ ਜਦੋਂ ਇਸ ਲਾਈਨ 'ਚ ਪੈ ਗਈ?
3 ਸਾਲ ਦੀ।
ਤੇ ਅੱਜ ਕਿੰਨੀ ਉਮਰ ਹੋ ਗਈ?
ਅੱਜ 10 ਸਾਲ ਦੀ।
ਪਤਾ ਲੱਗਿਆ ਕਿ ਇਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਏ। ਪੰਜਾਬ ਸਰਕਾਰ ਦਾ ਵੀ ਨਾਰਾ ਏ, ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਓ। ਅੱਜ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵਾਕਿਆ ਉਹਨਾਂ ਦਾ ਨਾਰਾ ਜਿਹੜਾ ਏ ਸਹੀ ਏ? ਬੜੇ ਵਧੀਆ ਜਿਹੜੇ ਸਮਾਰਟ ਸਕੂਲ ਬਣਾ ਦਿੱਤੇ ਨੇ ਸਰਕਾਰੀ ਸਕੂਲ, ਤੇ ਇਹ ਜਿਹੜੀ ਮੌਲੀ ਚੀਮਾ ਏ, ਬਟਾਲੇ ਦੀ ਧੀ ਹੈ, ਇਹਨੇ ਵੀ ਸਰਕਾਰੀ ਸਕੂਲ ਚੋਂ ਪੜ੍ਹ ਕੇ ਤੇ ਦੇਹਰਾਦੂਨ ਦੇ ਵਿੱਚ ਜਾ ਕੇ ਬੱਲੇ ਬੱਲੇ ਕਰਾਤੀ ਪੰਜਾਬੀਆਂ ਦੀ।
ਹਾਂਜੀ, ਉਹ ਜਿਹੜਾ ਬੇਟੀ ਪੜ੍ਹਾਓ ਤੇ ਬੇਟੀ ਬਚਾਓ, ਉਹ ਨਾਰਾ ਤਾਂ ਮੈਨੂੰ ਲੱਗਦਾ ਬਿਲਕੁਲ ਸਹੀ ਹੈ, ਕਿਉਂਕਿ ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਜੇ ਮਤਲਬ ਕਿ ਦੁਨੀਆ ਨੇ ਨਾ ਤਰੱਕੀ ਕਰ ਲਈ ਆ, ਉਹ ਸਕੂਲਾਂ ਨੇ ਵੀ ਕੀਤੀ ਆ, ਹਰ ਇੱਕ ਚੀਜ਼ 'ਚ। ਮਤਲਬ ਮੰਨ ਲਓ ਕਿ ਮੈਨੂੰ ਇੱਕ ਸੇਵਾ ਮਿਲੀ ਆ, ਤੁਸੀਂ ਮੈਨੂੰ ਆਪ ਹੀ ਕਿਹਾ ਕਿ ਸਮਾਜ ਸੇਵਿਕਾ। ਆਪਾਂ ਕੰਜਕਾਂ ਪੂਜਦੇ ਹਾਂ, ਕੰਜਕਾਂ ਪੂਜ ਕੇ ਜਦੋਂ ਉਹਨਾਂ ਦਾ ਦਿਨ ਹੁੰਦਾ ਮਾਤਾ ਰਾਣੀ ਦਾ, ਕੰਜਕਾਂ ਪੂਜੀ ਦੇ ਆ, ਮੱਥਾ ਟੇਕੀਦਾ ਤੇ ਕੰਜਕਾਂ ਨੂੰ ਘਰ ਭੇਜ ਦਈਦਾ ਵਾ। ਇਹ ਵੀ ਕੰਜਕ ਆ, ਮੈਂ ਇਹਦੀ ਵੀ ਸੇਵਾ ਕਰਦੀ ਪਈ ਹਾਂ, ਇਹਦੀ ਸੇਵਾ ਤਹਿ ਦਿਲੋਂ ਕਰਨੀ ਪਈ ਆ ਕਿ ਜੋ ਇਹਦਾ ਸੁਪਨਾ ਵਾ ਸਾਕਾਰ ਕਰਨਾ। ਸੁਪਨੇ ਦੇ ਵਿੱਚ ਇਹ ਦੇਖਦੀ ਆ ਕਿ ਮੈਂ ਇੱਕ ਡਾਕਟਰ, ਇੱਕ ਮਾਡਲਰ ਬਣਨਾ ਵਾ ਤੇ ਮੈਂ ਬਣਾਤਾ। ਬਾਕੀ ਰਹੀ ਸਰਕਾਰੀ ਸਕੂਲ ਦੀ ਗੱਲ, ਸਰਕਾਰੀ ਸਕੂਲ ਦੀ ਨੀਂਹ ਪੱਥਰ ਆ ਕਿ ਮੇਰੀ ਬੇਟੀ ਅੱਜ 3 ਤੋਂ 10 ਸਾਲ ਦੀ ਹੋ ਕੇ ਵੀ ਕੈਮਰੇ ਦੇ ਅੱਗੇ ਆਉਂਦੀ ਪਈ ਆ।
ਜੀ। ਸੋ ਜਦੋਂ ਫੋਨ ਆਇਆ ਕਿ ਈਸ਼ਾ ਦਿਓਲ ਪੰਜਾਬ ਦੀ ਧੀ ਆ, ਉਹ ਵੀ ਈਸ਼ਾ ਦਿਓਲ, ਦਿਓਲ ਪਰਿਵਾਰ ਵੱਲੋਂ ਜਿਹੜਾ ਏ ਉਹਨਾਂ ਨੂੰ ਅਵਾਰਡ ਦਿੱਤਾ ਜਾ ਰਿਹਾ, ਕਿੱਦਾਂ ਦੀ ਗੱਲ ਹੋਈ? ਤੁਸੀਂ ਉਹਨਾਂ ਨਾਲ ਗੱਲ ਕੀਤੀ, ਕਿੱਦਾਂ ਦੀ ਗੱਲ ਹੋਈ, ਉਹ ਵੀ ਸਾਡੇ ਦਰਸ਼ਕਾਂ ਨੂੰ।
ਉਹ ਗੱਲ ਤਾਂ ਸ਼ੁਗਲ ਸ਼ੁਗਲ ਚ ਹੋ ਗਈ ਇੱਦਾਂ ਕਿ ਜਦੋਂ ਉਹਨਾਂ ਦਾ ਫੋਨ ਆਇਆ ਵਾ, ਫੇਕ ਚੀਜ਼ ਸਮਝੀ ਮੈਂ, ਕਿਉਂਕਿ ਮੈਂ ਵੀ ਜਿਸ ਸਮਾਜ 'ਚ ਵਿਚਰਨੀ, ਉਸ ਸਮਾਜ 'ਚ ਥੋੜ੍ਹਾ ਕੁ ਨਾ ਮਤਲਬ ਵੀ ਆਪਣਾ ਠੱਗੀ ਠੋਰੀ ਵਾਲਾ ਕੰਮ ਜ਼ਿਆਦਾ ਵਾ, ਤੇ ਕਿਸੇ ਸਮਾਜ ਸੇਵਕ ਦੇ ਜਾਂ ਕਿਸੇ ਬੱਚੇ ਦੀ ਮਦਦ ਕਰਨੀ ਹੋਏ ਤੇ ਲੋਕੀ ਥੋੜ੍ਹਾ ਕੁ ਨਾ ਪੈਸਾ ਜਾਂ ਹੱਥ ਖਿੱਚ ਲੈਂਦੇ ਆ। ਜਦੋਂ ਉਹਨਾਂ ਦਾ ਫੋਨ ਆਇਆ ਤੇ ਆਪਾਂ ਸੋਚਿਆ ਕੋਈ ਠੱਗੀ ਠੁੱਗੀ ਵਾਲਾ ਕੰਮ ਆ। ਕਹਿੰਦੇ ਕਿ ਅਸੀਂ ਈਸ਼ਾ ਦਿਓਲ ਦਾ ਸ਼ੋਅ ਆ ਤੇ ਉਹ ਈਸ਼ਾ ਦਿਓਲ ਮੈਮ ਨੇ, ਤੇ ਮੈਂ ਮਜ਼ਾਕ 'ਚ ਕਹਿ ਤਾ, ਪਹਿਲਾਂ ਉਹਨਾਂ ਮੈਂ ਕਹਿ ਤਾ ਮੈਂ ਹੇਮਾ ਮਾਲਿਨੀ, ਬਾਅਦ 'ਚ ਮੈਂ ਉਹਨਾਂ ਨੇ ਕਹਿ ਤਾ ਕਿ ਆਪਣਾ ਵੀ ਮਾਧੁਰੀ ਦੀਕਸ਼ਿਤ। ਕਿਉਂ? ਕਿਉਂਕਿ ਮੈਨੂੰ ਲੱਗਦਾ ਸੀ ਉਹ ਮੇਰੇ ਨਾਲ ਮਜ਼ਾਕ ਕਰਦੇ ਪਏ ਕਿ ਇਹਨਾਂ ਦੀ ਬੇਟੀ ਇਸ ਲਾਈਨ 'ਚ ਆ, ਇਹਨਾਂ ਨੂੰ ਇਸ ਹਿਸਾਬ ਨਾਲ ਮਤਲਬ ਵੀ ਗੱਲ ਕਰੀਏ ਜਿਸ ਹਿਸਾਬ ਨਾਲ ਸਹੀ ਸਮਝਣ। ਫਿਰ ਬਾਅਦ 'ਚ ਉਹਨਾਂ ਨੇ ਆਪਣੇ ਡਾਕੂਮੈਂਟ ਵਗੈਰਾ ਸਾਨੂੰ ਭੇਜੇ ਤੇ ਫਿਰ ਅਸੀਂ ਉਹਨਾਂ ਨੇ ਕਿਹਾ ਕਿ ਮੈਮ, ਹੁਣ ਤੁਸੀਂ ਸੀਰੀਅਸਲੀ ਗੱਲ ਕਰੋ, ਆਪਾਂ ਕੀਤਾ। ਪਰ ਮੈਨੂੰ ਉਦੋਂ ਤੱਕ ਯਕੀਨ ਨਹੀਂ ਹੋਇਆ ਜਿੰਨੀ ਦੇਰ ਤੱਕ ਮੇਰੀ ਬੇਟੀ ਸਟੇਜ ਤੱਕ ਨਹੀਂ ਪਹੁੰਚੀ। ਮੈਨੂੰ ਉਦੋਂ ਤੱਕ ਫੇਕ ਹੀ ਲੱਗਦਾ ਰਿਹਾ। ਆਪਾਂ ਥੋੜ੍ਹੀ ਦੇਰ ਥੋੜ੍ਹਾ ਲੇਟ ਹੋ ਗਏ ਸੀਗੇ। ਅਸੀਂ ਗਏ ਤੇ 5 ਕੁ ਮਿੰਟ ਬਾਅਦ ਮਤਲਬ ਕਿ ਮੈਮ ਆ ਗਏ। ਉਹਨਾਂ ਵੱਲ ਵੇਖ ਕੇ ਤਾਂ ਮੈਂ ਸ਼ੌਕਡ ਹੋ ਗਈ। ਮੈਨੂੰ ਸਮਝ ਲੱਗੀ। ਮੌਲੀ ਦਾ ਨਾਮ ਅਨਾਉਂਸ ਹੋਣ ਡਿਆ ਸੀ ਉੱਥੇ ਕਿ ਆਪਣਾ ਮੌਲੀ ਇੱਧਰ ਸਟੇਜ ਤੇ ਭੇਜੋ। ਮੈਨੂੰ ਪਤਾ ਨਹੀਂ ਲੱਗਦਾ, ਫਿਰ ਮੌਲੀ ਨੇ ਖੁਦ ਹੀ ਕਿਹਾ ਕਿ ਮੰਮਾ, ਮੇਰਾ ਨਾਮ ਅਨਾਉਂਸ ਹੁੰਦਾ ਪਿਆ, ਮੈਂ ਜਾਵਾਂ? ਮੈਂ ਕਿਹਾ ਹੁਣ ਤੂੰ ਜਾ। ਤੇ ਨਾਲ ਦੇ ਉਹ ਮੈਮ ਜਿਨ੍ਹਾਂ ਨੇ ਸ਼ੋਅ ਰਖਾਇਆ ਸੀ ਕਿ ਤੁਸੀਂ ਆਓ, ਪੇਰੈਂਟਸ ਵੀ ਆਓ, ਫੋਟੋ ਖਿਚਾਓ। ਮੈਂ ਕਿਹਾ ਨਹੀਂ, ਮੇਰਾ ਸੁਪਨਾ ਨਹੀਂ, ਮੇਰੀ ਬੇਟੀ ਦਾ ਸੁਪਨਾ, ਉਹ ਪੂਰਾ ਹੁੰਦਾ ਮੈਂ ਦੇਖਣਾ ਚਾਹੁੰਦੀ ਹਾਂ। ਮੈਂ ਇੱਕਦਮ ਸ਼ੌਕਡ ਹੋ ਗਈ ਕਿ ਮੇਰੀ ਬੇਟੀ ਇੱਥੋਂ ਤੱਕ ਪਹੁੰਚ ਗਈ, ਜਦ ਕਿ ਛੋਟੇ ਬੱਚੇ ਨੂੰ ਨਾ ਕੋਈ ਵੱਡਿਆਂ ਦੀ ਲਾਈਨ 'ਚ ਭਾਵੇਂ ਕੋਈ ਸਿੰਗਰ ਹੋਵੇ, ਸਿੰਗਰ ਤੁਸੀਂ ਛੱਡੋ, ਕੋਈ ਮੰਨ ਲਓ ਕਿ ਸਮਾਜ ਸੇਵੀ ਹੀ ਹੋਏ, ਜਿਹਦਾ ਨਾਮ ਉੱਚਾ ਹੋਏ, ਬੱਚਿਆਂ ਨੂੰ ਲਾਗੇ ਨਹੀਂ ਲੱਗਣ ਦਿੰਦੇ। ਇੰਨੀ ਵੱਡੀ ਹਸਤੀ ਦੇ ਕੋਲ ਖੜ੍ਹ ਕੇ ਇਹਨੇ ਗੱਲਬਾਤ ਕੀਤੀ ਆ। ਉਹਨੇ ਮਤਲਬ ਕਿ ਵੀ ਉਹਨਾਂ ਨੂੰ ਪੁੱਛਿਆ ਵਾ, ਸਵਾਲ ਜਵਾਬ ਕੀਤੇ ਆ। 2 ਮਿੰਟ ਵਾਸਤੇ ਉਹਨਾਂ ਨੇ ਕੈਮਰਾ ਆਫ ਕੀਤਾ ਵਾ ਕਿ ਮੈਂ ਇਹਦੇ ਨਾਲ ਕੋਈ ਗੱਲ ਕਰਨੀ ਹੈ। ਗਿਫਟ ਲੈ ਕੇ ਗਈ ਸੀ, ਬੜੀ ਰੀਝ ਸੀ, ਕਿਉਂਕਿ ਇਹ ਨਾ ਈਸ਼ਾ ਦਿਓਲ ਦੀ ਮੈਮ ਦੀ ਨਾ ਕਾਪੀ ਵੀ ਕਰਦੀ ਹੈ।
ਜੀ, ਜੀ।
ਮੈਂ ਤੁਹਾਨੂੰ ਆਪਣੇ ਫੋਨ 'ਚ ਫੋਟੋ ਵੀ ਦਿਖਾ ਦਾਂਗੀ। ਜੇ ਉਹਨਾਂ ਨੇ ਕਿਸ ਤਰ੍ਹਾਂ ਡਰੈਸ ਪਾਇਆ ਨਾ, ਉਸ ਤਰ੍ਹਾਂ ਡਰੈਸ ਪਾਏਗੀ, ਉਸ ਤਰ੍ਹਾਂ ਦਾ ਇਹਨੇ ਕਿਹਾ ਕਿ ਮੈਂ ਨਾ ਉਹਨਾਂ ਡਰੈਸ ਵਾਲੀ ਕਾਪੀ ਵਾਲਾ ਨਾ ਮੰਮਾ ਕੱਪ ਬਣਾਉਣਾ। ਮੈਂ ਕਿਹਾ ਬਣਾ ਲਓ। ਤੇ ਜਦੋਂ ਲੈ ਕੇ, ਮੈਮ ਤੁਸੀਂ ਓਪਨ ਕਰੋ, ਉਹ ਕਹਿੰਦੇ ਕਿ ਤੇਰੇ ਵਰਗੀਆਂ ਮੇਰੀਆਂ ਬੇਟੀਆਂ ਵਾ, ਮੈਂ ਉਹਨਾਂ ਸਾਹਮਣੇ ਓਪਨ ਕਰੂੰਗੀ, ਦੱਸੂੰਗੀ ਕਿ ਮੈਨੂੰ ਬੇਟੀ ਨੇ ਦਿੱਤਾ ਵਾ। ਇੰਨੀ ਆਵਾਜ਼ ਮੈਂ ਸੁਣੀ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਕੀ ਗੱਲ ਹੋਈ, ਕੀ ਨਹੀਂ, ਕਹਿੰਦੇ ਕਿ ਤੈਨੂੰ ਮੈਸੇਜ ਆਏਗਾ, ਸਰਪ੍ਰਾਈਜ਼ ਮੈਸੇਜ, ਹਫ਼ਤੇ ਕੁ ਤੱਕ ਤੁਸੀਂ ਵੇਟ ਕਰਿਓ।
ਆਇਆ ਮੈਸੇਜ?
ਹਜੇ ਨਹੀਂ ਆਇਆ। ਹਜੇ ਇੱਕ ਮੈਸੇਜ ਆਇਆ ਸੀਗਾ ਕਿ ਇਹਨੂੰ ਮਤਲਬ ਕਿ ਤੁਸੀਂ ਉਹਨਾਂ ਵਾਸਤੇ ਆਪਣਾ ਇਹ ਐਕਟਿੰਗ ਵਾਸਤੇ, ਐਕਟਿੰਗ ਸਕੂਲ ਆ ਮੁੰਬਈ 'ਚ, ਉਹਦੇ ਵਾਸਤੇ ਇੱਕ ਮੈਸੇਜ ਜ਼ਰੂਰ ਆਇਆ ਰਾਤੀ ਕਿ ਉਹਦੇ ਵਾਸਤੇ ਤੁਸੀਂ ਆਪਣੀ ਬੇਟੀ ਨੂੰ ਭੇਜੋ। ਉਹਦੇ ਵਿੱਚ ਤਿੰਨ ਚਾਰ ਮਤਲਬ ਐਕਟਰ ਵਾ, ਦੋ ਲੇਡੀਜ਼, ਦੋ ਜੈਂਟਸ, ਉਹਨਾਂ ਦੇ ਨਾਮ ਉਹਨਾਂ ਨੇ ਕਿਹਾ ਸੀ ਕਿ ਨਾਮ ਵੀ ਦੱਸਣਾ ਨਹੀਂ ਅਜੇ ਕਿਸੇ ਨੂੰ। ਤੇ ਉਹ ਵੀ ਮਤਲਬ ਕਿ ਕਾਫੀ ਉੱਚੀ ਹਸਤੀ ਆ, ਜਿਨ੍ਹਾਂ ਦੋ ਜਣੇ ਕਿ ਸਕੂਲ ਤੁਸੀਂ ਭੇਜ ਦੋਗੇ। ਆਪਾਂ ਹਜੇ ਸੀਕਰੇਟ ਸੀਗਾ, ਤੁਸੀਂ ਮੈਨੂੰ ਪੁੱਛ ਲਿਆ ਤੇ ਮੈਂ ਦੱਸ ਦਿੱਤਾ।
ਜੀ, ਕੋਈ ਗੱਲ ਨਹੀਂ।
ਹਾਂਜੀ।
ਤੇ ਉਹ ਦੱਸਿਓ ਕਿ ਜਦੋਂ ਮੈਡਮ ਨੇ ਉਹ ਦਿੱਤਾ, ਆਪਣਾ ਆਸ਼ੀਰਵਾਦ ਦਿੱਤਾ, ਅਵਾਰਡ ਦਿੱਤਾ, ਤੇ ਤੁਸੀਂ ਬੈਠੇ ਤੇ ਤੁਸੀਂ ਕਿਉਂ ਨਹੀਂ ਗਏ ਉੱਥੇ? ਤੁਹਾਨੂੰ ਲੋਕਾਂ ਨੇ ਕਿਹਾ ਵੀ ਹੋਣਾ ਕਿ ਤੁਸੀਂ ਨਾਲ ਗਏ, ਫੋਟੋ ਕਿਉਂ ਨਹੀਂ ਹੈਗੀ? ਲੋਕ ਕਹਿੰਦੇ ਵੀ ਹੈ ਕਿਉਂਕਿ ਮਿਹਨਤ ਕੀਤੀ ਹੈ ਤੁਸੀਂ ਤੇ ਅੱਜ ਬੱਚੀ ਨੂੰ ਫਲ ਮਿਲਿਆ, ਤੇ ਕਿਉਂ ਨਹੀਂ ਗਏ, ਉਹ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਮੈਂ ਗਈ ਤਾਂ ਨਹੀਂ ਕਿ ਮੈਂ ਹੁਣ ਵੀ ਮੇਰਾ ਮਨ ਭਾਵੁਕ ਹੁੰਦਾ ਪਿਆ ਵਾ। ਮੈਂ ਉਦੋਂ ਬਹੁਤ ਜ਼ਿਆਦਾ ਭਾਵੁਕ ਹੋ ਗਈ ਸੀ ਤੇ ਮੈਨੂੰ ਇੱਦਾਂ ਲੱਗਣ ਡਿਆ ਸੀ ਕਿ ਮੈਂ ਇਹਨੂੰ ਸਟੇਜ ਦੇ ਉੱਤੇ ਵੇਖਾਂ। ਮੇਰੇ ਨਾਲ ਸੀ ਬੈਠੇ, ਉਹਨਾਂ ਦਾ ਮਤਲਬ 199 ਨੰਬਰ ਸੀਗਾ। ਉਹ ਮੈਨੂੰ ਕਹਿੰਦੇ ਕਿ ਮੈਮ ਤੁਸੀਂ ਜਾਓ, ਮੇਰਾ ਨੰਬਰ ਵੀ ਥੋੜ੍ਹਾ ਦੂਰ ਆ, ਮੈਂ ਤੁਹਾਡੀ ਫੋਟੋ ਵਗੈਰਾ ਖਿੱਚ ਦਾਂਗਾ। ਮੈਂ ਕਿਹਾ ਨਹੀਂ, ਮੈਂ ਜਾਣਾ ਨਹੀਂ, ਸਿਰਫ ਮੈਂ ਕਿਹਾ ਵੇਖਣਾ ਵਾ ਕਿ ਮੈਂ ਜਾਗਦੀ ਅੱਖਾਂ ਨਾਲ ਸੁਪਨਾ ਵੇਖਣ ਡਈ ਹਾਂ ਕਿ ਉਸ ਤਰ੍ਹਾਂ। ਬਸ ਮੈਂ ਦੇਖਦੀ ਰਹੀ, ਮੈਨੂੰ ਕੋਈ ਸਮਝ ਨਹੀਂ ਲੱਗੀ। ਮੈਂ ਸੁਪਨੇ ਦੇ ਸੁਪਨਾ, ਮੈਂ ਫੋਟੋ ਤੱਕ ਨਹੀਂ ਖਿੱਚੀ, ਵੀਡੀਓ ਤੱਕ ਨਹੀਂ ਇਹਦੀ ਬਣਾਈ ਗਈ, ਜਦ ਕਿ ਮੇਰੇ ਹੱਥ 'ਚ ਫੋਨ ਵੀ ਸੀਗਾ, ਫੋਨ ਵੀ ਸਟਾਪ ਤੇ ਮੈਂ ਵੀ ਸਟਾਪ।
ਸੁਪਨੇ ਦੇ ਸੁਪਨੇ ਦੇ ਸੁਪਨੇ।
ਬਸ ਮੈਂ ਦੇਖਣ ਡਈ ਸੀ ਕਿ ਮੈਂ ਦੇਖਾਂ ਕਿ ਮੇਰੀ ਬੇਟੀ ਕਿੱਥੋਂ ਤੱਕ ਪਹੁੰਚ ਗਈ ਹੈ।
ਫਿਰ ਬੱਲੇ ਬੱਲੇ ਕਰਾਤੀ ਪੰਜਾਬ ਦੀ ਧੀ ਨੇ। ਪੰਜਾਬ ਦੀ ਧੀ ਨੂੰ ਪੰਜਾਬ ਦੀ ਧੀ ਨੇ ਅਵਾਰਡ ਦਿੱਤਾ ਹੈ, ਕਿਉਂਕਿ ਉਹ ਵੀ ਸਾਡੇ ਪੰਜਾਬ ਦੀ ਹੈ, ਦਿਓਲ ਪਰਿਵਾਰ ਚੋਂ, ਉਹ ਵੀ ਪੰਜਾਬ ਚੋਂ ਗਏ ਹੋਏ ਨੇ। ਤੇ ਫਿਰ ਕਿੱਦਾਂ ਦਾ ਲੱਗਿਆ ਉੱਥੇ ਤਾੜੀਆਂ ਵੱਜੀਆਂ, ਫਿਰ ਵੀ ਦੇਹਰਾਦੂਨ ਦੇ ਵਿੱਚ ਜਾ ਕੇ ਪੰਜਾਬੀਆਂ ਨੇ ਬੱਲੇ ਬੱਲੇ ਕਰਾਤੀ, ਉਹ ਕਿ ਆ ਗਏ ਪੰਜਾਬੀ ਓਏ ਛਾ ਗਏ ਪੰਜਾਬੀ, ਫਿਰ ਦੇਹਰਾਦੂਨ ਦੇ ਵਿੱਚ ਵੀ ਛਾ ਗਏ ਪੰਜਾਬੀ।
ਹਾਂਜੀ, ਕਿਉਂਕਿ ਉਹ ਧਰਮਿੰਦਰ ਸਰ ਤੇ ਆਪਣਾ ਸਨੀ ਦਿਓਲ ਵੀਰ ਕਵਾਂਗੇ ਮੈਂ ਤਾਂ, ਉਹਨਾਂ ਨੂੰ ਵੀ ਅਸੀਂ ਮਿਲੇ ਸੀਗੇ। ਉਹਨਾਂ ਦੋਨਾਂ ਤਾਂ ਮੈਂ ਹੀ ਮਿਲੀ ਸੀ ਕਿ ਉਹ ਇਲੈਕਸ਼ਨ ਦਿਨਾਂ 'ਚ ਇੱਥੇ ਆਏ ਸੀਗੇ, ਉਦੋਂ ਸਾਡੀ ਮਤਲਬ ਡਿਊਟੀਆਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਮਿਲੇ ਸੀ। ਪਰ ਮੈਨੂੰ ਇਹ ਨਹੀਂ ਪਤਾ, ਕਿਉਂਕਿ ਸਾਨੂੰ ਵੀ ਬੜੀ ਦੂਰ ਤੱਕ ਮਿਲਣ ਦਿੰਦੇ ਸੀਗੇ ਕਿ ਅਸੀਂ ਨਹੀਂ ਮਿਲ ਸਕਦੇ। ਤੇ ਜਦੋਂ ਮੇਰੀ ਬੇਟੀ ਨੇ ਜਾ ਕੇ ਦੇਖਿਆ ਤੇ ਫਿਰ ਮੈਂ ਸੱਚੀ ਸਮਝਿਆ ਕਿ ਪੰਜਾਬ ਦਾ ਜਿਹੜਾ ਖੂਨ ਆ, ਖੂਨ ਦੇ ਨਾਲ ਖੂਨ ਮਿਲਣ ਡਿਆ ਵਾ। ਉਹ ਵੀ ਸਾਡੇ ਪੰਜਾਬ ਦੇ ਸੀ, ਉਹ ਆਪਣੇ ਪੰਜਾਬ ਦੇ।
ਅੱਗੇ ਫਿਰ ਕੀ ਕਰਨਾ ਚਾਹੁੰਦੀ ਧੀ? ਫਿਰ ਐਦਾਂ ਹੀ ਚੱਲਦਾ ਰਹੂਗਾ, ਤੁਹਾਡੀ ਸਪੋਰਟ ਪੂਰੀ ਰਹੂਗੀ, ਅੱਗੇ ਕਿੱਥੇ ਵੀ ਜਾਊਗੀ ਪੂਰੀ ਸਪੋਰਟ ਰਹੂਗੀ ਫਿਰ?
ਪੂਰੀ ਸਪੋਰਟ ਤੇ ਮਹਾਮਾਈ ਦਾ ਆਸ਼ੀਰਵਾਦ ਜ਼ਰੂਰ ਰਹੇ, ਕਿਉਂਕਿ ਇਹਨੇ ਪਿੱਛੇ ਯੂਕੇ ਦਾ ਤੇ ਉਹਦਾ ਆਪਣਾ ਦੁਬਈ ਦਾ ਆਇਆ ਸੀਗਾ। ਉਦੋਂ ਥੋੜ੍ਹਾ ਕੁ ਮੇਰੇ ਆਪਣੀ ਨਾ ਘਰ ਦੀ ਕੋਈ ਪ੍ਰੋਬਲਮ ਸੀ, ਮੈਂ ਨਹੀਂ ਉਹ ਜਾ ਸਕੀ। ਇਹ ਵਾ ਕਿ ਇਹਦਾ ਸੁਪਨਾ, ਮੈਂ ਆਪਣਾ ਸੁਪਨਾ ਕੋਈ ਨਹੀਂ ਪੂਰਾ ਕਰਾਂਗੀ, ਮੈਂ ਇਹਦੇ ਸੁਪਨੇ ਜਿੱਥੋਂ ਤੱਕ ਮੇਰੀ ਹਿੰਮਤ ਹੋਏਗੀ, ਜਾਣ ਦਾ ਹੋਏਗਾ ਤੇ ਉਸ ਦਾਤੀ ਦਾ ਆਸ਼ੀਰਵਾਦ ਹੋਏਗਾ, ਮੈਂ ਜ਼ਰੂਰ ਲੈ ਕੇ ਜਾਊਂਗੀ।
ਕਿੰਨੀਆਂ ਕੁ ਵਧਾਈਆਂ ਫਿਰ ਚੀਮਾ ਪਰਿਵਾਰ ਨੂੰ ਮਿਲਿਆ ਕਿ ਇਹ ਪੰਜਾਬੀਆਂ ਨੇ ਬੱਲੇ ਬੱਲੇ ਕਰਾਤੀ ਦੇਹਰਾਦੂਨ ਦੇ ਵਿੱਚ ਜਾ ਕੇ, ਬਟਾਲੇ ਦੀ ਧੀ ਨੇ ਸਭ ਤੋਂ ਛੋਟੀ ਉਮਰ ਦੇ ਵਿੱਚ ਜਾ ਕੇ ਉਹਨੇ ਮੱਲਾਂ ਮਾਰੀਆਂ ਨੇ। ਕਿੰਨੀਆਂ ਕੁ ਵਧਾਈਆਂ ਮਿਲੀਆਂ ਚੀਮਾ ਪਰਿਵਾਰ ਨੂੰ ਤੇ ਕਿੰਨੇ ਕੁ ਫੋਨ ਆਏ ਫਿਰ?
ਫੋਨ ਤਾਂ ਬਹੁਤ ਜ਼ਿਆਦਾ ਆ ਗਏ। ਫੋਨ ਤਾਂ ਸਾਨੂੰ ਉੱਥੇ ਆਉਣ ਲੱਗ ਗਏ ਸੀ ਜਦੋਂ ਮੈਂ ਫੋਟੋ ਪਾ ਦਿੱਤੀ ਕਿ ਤੁਸੀਂ ਕਿੱਥੇ ਪਹੁੰਚੇ ਹੋ, ਤੁਸੀਂ ਕਿੱਥੇ ਪਹੁੰਚੇ ਹੋ। ਆਪਾਂ ਰਾਤ ਆਏ ਹਾਂ, ਰਾਤ ਸਾਡੇ ਘਰਦਿਆਂ ਨੇ, ਸਾਰੇ ਜੀਆਂ ਨੇ welcome ਕੀਤਾ, ਮਾਤਾ ਰਾਣੀ ਦੇ ਦਰਬਾਰ ਤੇ ਮੱਥਾ ਟਿਕਾ ਕੇ ਲਿਆਏ ਆ। ਜਦੋਂ ਰਾਤ ਅਸੀਂ ਆਏ, ਥੋੜ੍ਹੀ ਦੇਰ ਰੈਸਟ ਕੀਤੀ, ਉਸ ਤੋਂ ਬਾਅਦ ਮੇਰੇ ਪ੍ਰੈਸ ਵਾਲੇ ਭਰਾਵਾਂ ਦਾ ਮੈਂ ਧੰਨਵਾਦ ਕਰਦੀ ਹਾਂ, ਬਹੁਤ ਬਹੁਤ ਵਧਾਈ ਉਹਨਾਂ ਨੂੰ ਦਿੰਦੀ, ਕਿਉਂਕਿ ਉਹਨਾਂ ਸਵੇਰੇ ਆ ਗਏ ਤੜਕੇ, ਉਹਨਾਂ ਨੇ ਇਹਦੀ ਇੰਟਰਵਿਊ ਲਿੱਤੀ, ਉਹ ਜਿਹੜੀ ਚੱਲੀ, ਜਿਨ੍ਹਾਂ ਨਹੀਂ ਪਤਾ ਸੀ ਉੱਥੋਂ ਤੱਕ ਗਏ। ਮੈਂ ਇਸ ਕਰਕੇ ਹੀ ਮੇਰਾ ਹੱਥ ਤੇ ਜਿਹੜਾ ਹੈ ਉਹ ਪ੍ਰੈਸ ਦਾ ਬਹੁਤ ਜ਼ਿਆਦਾ ਹੱਥ ਆ, ਕਿਉਂਕਿ ਇੱਕ ਪ੍ਰੈਸ ਹੀ ਆ ਜੋ ਚੰਗੇ ਨੂੰ, ਮਾੜੇ ਨੂੰ ਜਾਂ ਮਤਲਬ ਕਿ ਵੀ ਆਪਣਾ ਕਿਸੇ ਚੀਜ਼ 'ਚ ਭੇਦਭਾਵ ਨਹੀਂ ਕਰਦੀ, ਹਰ ਇੱਕ ਨੂੰ ਅੱਗੇ ਲੈ ਕੇ ਆਉਂਦੇ ਆ, ਹਰ ਇੱਕ ਦਾ ਚਿਹਰਾ ਉਹੀ ਦਿਖਾਉਣ ਵਾਲੇ ਆ। ਅਸੀਂ ਤਾਂ ਅਵਾਰਡ ਲਿਆਂਦਾ, ਘਰ ਬੈਠ ਗਏ, ਰਿਸ਼ਤੇਦਾਰਾਂ ਨੇ ਵਧਾਈ ਦਿੱਤੀ, ਸਟੇਟਸ ਲਾਇਆ, 150-200 ਬੰਦੇ ਨੇ ਕਿਸੇ ਨੇ ਵੇਖਿਆ ਤੇ ਉਹਨਾਂ ਨੇ ਬਸ ਗੱਲ ਇਗਨੋਰ ਕਰ ਦਿੱਤੀ। ਪਰ ਅਸੀਂ ਸਪੀਡ ਮਤਲਬ ਵੀ ਆਪਣਾ ਥੋੜ੍ਹਾ ਰੁਕ ਜਾਈਦਾ ਵਾ, ਸਪੀਡ ਤੇ ਪੈਰ ਰੱਖ ਲਈਦਾ। ਜਿਹੜੀ ਪ੍ਰੈਸ ਵਾ ਨਾ, ਇਹ ਮੇਰੇ ਭਰਾ ਕੰਟੀਨਿਊ ਅੱਗੇ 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 ਬੱਚੇ ਨੂੰ ਚਲਾਈ ਜਾਂਦੇ। ਮਿਹਨਤ ਇਹ ਤੁਹਾਡੀ ਜ਼ਿਆਦਾ, ਮੇਰੀ ਨਹੀਂ। ਮੈਂ ਤਾਂ ਜਾਣਾ ਵਾ, ਬੱਚੇ ਦੀ ਖੁਸ਼ੀ ਕਰਕੇ ਚੱਲ ਜਾਣਾ, ਤੁਸੀਂ ਅੱਗੇ ਵਧਾਉਣਾ ਵਾ ਤੇ ਤੁਸੀਂ ਵਧਾਇਆ। ਹੋਰ 2-4 ਸਾਲ ਤੱਕ ਮੈਨੂੰ ਲੱਗਦਾ ਵਾ ਕਿ ਜਿਸ ਤਰ੍ਹਾਂ ਤੁਸੀਂ ਲੈ ਕੇ ਗਏ ਤੇ ਇਹਨੇ ਵੈਸੇ ਵੀ ਆਪਣਾ ਜਿਸ ਤਰ੍ਹਾਂ ਈਸ਼ਾ ਮੈਮ ਦੇ ਕੋਲ ਖਲੋਤੀ ਸੀ, ਸ਼ਾਇਦ ਉਹਦੇ ਨਾਲ ਬਹਿਣ ਵਾਲੀ ਵੀ ਹੋ ਜੇ।
ਲਓ ਜੀ, ਕਿਤੇ ਨਾ ਕਿਤੇ ਪਰਿਵਾਰਕ ਮੈਂਬਰ ਜਿਹੜੇ ਨੇ ਭਾਵੁਕ ਹੋ ਗਏ ਨੇ, ਕਹਿੰਦੇ ਨੇ ਕਿ ਆਪਾਂ ਸੁਪਨੇ ਦੇ ਵਿੱਚ ਹੀ ਜਿਹੜਾ ਹੈ ਅਵਾਰਡ ਲੈਣ ਦਾ। ਪਿੱਛੇ ਜਿਹੇ ਇਲੈਕਸ਼ਨ ਸੀਗੇ ਤੇ ਇਹਨਾਂ ਦੀ ਡਿਊਟੀ ਲੱਗੀ ਸੀਗੀ ਤੇ ਉਹਨਾਂ ਨੂੰ ਦਿਓਲ ਪਰਿਵਾਰ ਨੂੰ ਮਿਲੇ ਆ, ਸੰਨੀ ਦਿਓਲ ਨੂੰ ਤੇ ਧਰਮਿੰਦਰ ਜੀ ਨੂੰ ਮਿਲੇ ਨੇ। ਪਰ ਕਿਤੇ ਨਾ ਕਿਤੇ ਉੱਥੇ ਮਿਲ ਕੇ ਪਤਾ ਲੱਗਿਆ ਕਿ ਵਾਕਿਆ ਹੀ ਲੋਕ ਜਿਹੜੇ ਨੇ ਉਹਨਾਂ ਨੂੰ ਤਰਸਦੇ ਨੇ ਲਾਗੇ ਖਲੋਣ ਨੂੰ ਜਾਂ ਮਿਲਣ ਨੂੰ। ਪਰ ਅੱਜ ਖੁਸ਼ੀਆਂ ਮਿਲੀਆਂ ਨੇ, ਸਾਡੀ ਬੱਚੀ ਹੈ ਜਿਹੜੀ, ਉਹਨਾਂ ਕੋਲੋਂ ਆਸ਼ੀਰਵਾਦ ਲਿਆ, ਦਿਓਲ ਪਰਿਵਾਰ ਕੋਲੋਂ ਆਸ਼ੀਰਵਾਦ ਲਿਆ, ਈਸ਼ਾ ਦਿਓਲ ਨੇ ਆਸ਼ੀਰਵਾਦ ਦਿੱਤਾ ਹੈ ਤੇ ਅੱਗੇ ਜਿਹੜਾ ਇਹ ਕੁਝ ਵੀ ਕਰੇਗੀ ਤੇ ਨਾਲ ਪੂਰੀ ਸਪੋਰਟ ਰਹੇਗੀ ਮਾਤਾ ਜੀ ਦੀ। ਸੋ ਤੁਸੀਂ ਵੀ ਦੁਆਵਾਂ ਦਿਓ, ਆਸ਼ੀਰਵਾਦ ਦਿਓ। ਛੋਟੀ ਬੱਚੀ ਏ, 200 ਦੇ ਵਿੱਚੋਂ ਕੱਲੀ ਬੱਚੀ ਨੇ ਅਵਾਰਡ ਲੈ ਕੇ ਆਈ ਏ, ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਤੇ ਬਟਾਲਾ ਸ਼ਹਿਰ ਦਾ ਤੇ ਨਾਲ ਦੀ ਨਾਲ ਚੀਮਾ ਪਰਿਵਾਰ ਦਾ ਨਾਮ ਰੋਸ਼ਨ ਕੀਤਾ। ਤੁਸੀਂ ਵੀ ਆਪਣਾ ਆਸ਼ੀਰਵਾਦ ਦਿਓ, ਬੱਚੀ ਕਿਤੇ ਨਾ ਕਿਤੇ ਪਹੁੰਚੇ ਤੇ ਆਪਣੇ ਬਟਾਲਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB 84 LIVE, Lucky Rajput, Batala.